ਅੱਜ ਤੁਹਾਨੂੰ ਦੱਸਾਂਗੇ ਵੀ ਘਰੇ ਮੱਝ ਰੱਖਣ ਦਾ ਫਾਇਦਾ ਹੈ ਕਿ ਡੈਰੀ ਤੋਂ ਦੁੱਧ ਲਿਆਉਣ ਦਾ ਫਾਇਦਾ ਹੈ। ਪਹਿਲੀ ਗੱਲ ਤਾਂ ਵੀ ਘਰ ਦੇ ਦੁੱਧ ਵਰਗੀ ਰੀਸ ਨਹੀਂ ਹੁੰਦੀ ਹਨਾ, ਪਰ ਫੇਰ ਵੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹ ਖਰਚੇ ਬਚਾ ਕੇ ਚੱਲਦੀ ਹੈ ਹਨਾ, ਦੇਖਦੀ ਹੈ ਵੀ ਕਿੱਧਰ ਫਾਇਦਾ ਹੈ। ਉਵੇਂ ਆਪਾਂ ਦੱਸਦੇ ਹਾਂ ਤੁਹਾਨੂੰ। ਆਪਾਂ ਘਰੇ ਮੱਝ ਰੱਖ ਲਈ, ਇਹਦਾ ਦੱਸਦੇ ਹਾਂ। ਤੇ ਸੱਤ ਕਿਲੋ ਵਾਲੀ ਮੱਝ ਰੱਖ ਲਈ ਮੰਨ ਲਾ, ਜਿਹੜਾ ਸੱਤ ਕਿਲੋ ਦੁੱਧ ਦਿੰਦੀ ਹੈ, ਸਾਢੇ ਤਿੰਨ ਤੜਕੇ ਸਾਢੇ ਤਿੰਨ ਆਥਣੇ। ਇਹ ਆਪਾਂ ਲਿਆਂਦੀ ਅੱਸੀ ਹਜ਼ਾਰ ਦੀ, ਤੇ ਹਰਾ ਚਾਰਾ ਇਹਨੂੰ ਪਾਤਾ ਰੋਜ਼ ਦਾ ਚਾਲੀ ਕਿਲੋ, ਤੇ ਦਾਣਾ ਫੀਡ ਪਾਤਾ ਛੇ ਕਿਲੋ, ਠੀਕ ਹੈ। ਹਰਾ ਚਾਰਾ ਹੋ ਗਿਆ ਇੱਕ ਸੌ ਦਸ ਦਾ ਤੇ ਦਾਣਾ ਫੀਡ ਹੋ ਗਿਆ ਦੋ ਸੌ ਵੀਹ ਰੁਪਈਆਂ ਦਾ। ਟੋਟਲ ਇਹ ਇੱਕ ਦਿਨ ਦਾ ਹੋ ਗਿਆ ਤਿੰਨ ਸੌ ਤੀਹ ਰੁਪਈਏ, ਠੀਕ ਹੈ। ਤਿੰਨ ਸੌ ਤੀਹ ਨੂੰ ਜੇ ਆਪਾਂ ਮਹੀਨੇ ਤੇ ਕੱਢਾਂਗੇ ਤਾਂ ਨੜਿਨਵੇਂ ਸੌ ਰੁਪਈਆ ਬਣ ਗਿਆ, ਠੀਕ ਹੈ। ਤੇ ਨੜਿਨਵੇਂ ਸੌ ਗੁਣਾ ਬਾਰਾਂ ਜੇ ਆਪਾਂ ਸਾਲ ਦਾ ਕੱਢਾਂਗੇ ਤਾਂ ਇੱਕ ਲੱਖ ਅਠਾਰਾਂ ਹਜ਼ਾਰ ਅੱਠ ਸੌ ਦਾ ਹੋ ਗਿਆ। ਤੇ ਬਿਜਲੀ ਪਲੱਸ ਡਾਕਟਰ ਤੇ ਇਹਦਾ ਤਿੰਨ ਹਜ਼ਾਰ ਹੋ ਗਿਆ, ਤੇ ਵਿਆਜ ਹੋ ਗਿਆ ਦਸ ਹਜ਼ਾਰ ਰੁਪਈਆ, ਠੀਕ ਹੈ। ਤੇ ਟੋਟਲ ਇਹ ਹੋ ਗਿਆ ਟੋਟਲ ਇਹ ਹੋ ਗਿਆ ਜਿੰਨੇ ਦੀ ਮੈਂਸ ਲਿਆਂਦੀ ਸਾਰਾ ਕੁਝ ਲਾ ਕੇ ਦੋ ਲੱਖ ਅਠਾਸੀ ਸੌ ਰੁਪਈਆ ਹਨਾ। ਤੇ ਫੇਰ ਆਪਾਂ ਮੈਂਸ ਮੰਨ ਲਓ ਵੇਚਤੀ ਤੋਕੜ ਮੈਂਸ ਤੇ ਸੱਠ ਹਜ਼ਾਰ ਦੀ ਵੇਚਤੀ, ਤੇ ਮਗਰ ਰਹਿ ਗਿਆ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ। ਵੀ ਮੰਨ ਲਾ ਆਪਾਂ ਸਾਲ 'ਚ ਸਾਂਭਾ ਸੰਭਾਈ ਕਰਕੇ ਪੂਰੀ ਖੇਚਲਾ ਕਰਕੇ ਇੱਕ ਲੱਖ ਅੜਤਾਲੀ ਹਜ਼ਾਰ ਦਾ ਦੁੱਧ ਪੀ ਗਏ ਆਪਣੀ ਭਕਾਈ ਛੱਡ ਕੇ। ਤੇ ਹੁਣ ਆਪਾਂ ਡੈਰੀ ਦੇ ਦੁੱਧ ਦੀ ਗੱਲ ਕਰਦੇ ਹਾਂ ਹਨਾ। ਜਿਵੇਂ ਹੁਣ ਰੋਜ਼ ਆਪਾਂ ਸੱਤ ਕਿਲੋ ਦੁੱਧ ਲੈ ਲਿਆ, ਉਧਰ ਵੀ ਸੱਤ ਕਿਲੋ ਵਾਲੀ ਮੈਂਸ ਲਿਆਂਦੀ ਸੀ ਹਨਾ, ਰੇਟ ਸੱਠ ਰੁਪਈਏ ਹੈ, ਤੇ ਮਹੀਨੇ ਦਾ ਬਣ ਗਿਆ ਤੀਹ ਗੁਣਾ ਸੱਠ ਬਾਰਾਂ ਹਜ਼ਾਰ ਛੇ ਸੌ ਦਾ, ਠੀਕ ਹੈ। ਤੇ ਬਾਰਾਂ ਹਜ਼ਾਰ ਛੇ ਸੌ ਨੂੰ ਬਾਰਾਂ ਨਾਲ ਫੇਰ ਗੁਣਾ ਕਰਤੀ ਸਾਲ ਦਾ, ਸਾਲ ਦਾ ਬਣ ਗਿਆ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਰੁਪਈਆਂ ਦਾ ਦੁੱਧ। ਇੱਕ ਸਾਲ ਦਾ ਆਪਾਂ ਪੀ ਜਾਂਗੇ ਡੈਰੀ ਤੋਂ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਦਾ ਦੁੱਧ। ਤੇ ਉਧਰ ਆਪਾਂ ਪੀਤਾ ਸੀਗਾ ਇੱਕ ਲੱਖ ਅੜਤਾਲੀ ਹਜ਼ਾਰ ਦਾ, ਬੱਤੀ ਸੌ ਰੁਪਈਏ ਦੀ ਬਚਤ ਹੋਈ ਹੈ। ਤੇ ਆਪਾਂ ਇਹ ਤੇ ਕੋਈ ਖੇਚਲਾ ਨਹੀਂ ਕੀਤੀ, ਜਾ ਕੇ ਲਿਆਉਣਾ ਤੇ ਦੁੱਧ ਡੈਰੀ ਤੋਂ ਲਿਆਉਣਾ ਤੇ ਬਸ ਰੱਖਣਾ ਹਨਾ। ਤੇ ਉਹ 'ਚ ਭਕਾਈ ਵਾਲੀ ਹੁੰਦੀ ਹੈ। ਇਹਦਾ ਮਤਲਬ ਵੀ ਜੇ ਆਪਾਂ ਘਰੇ ਮੈਂਸ ਰੱਖਾਂਗੇ ਬਰਾਬਰ ਤਰਾਬਰ ਜੇ ਹਿਸਾਬ ਆਉਂਦਾ, ਪਰ ਘਰ ਦੇ ਦੁੱਧ ਵਰਗੀ ਰੀਸ ਨਹੀਂ। ਇਹ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਦਿੱਤਾ ਸੀ, ਮੰਨ ਲਾ ਕਿਹੜੇ ਦਾ ਆਪਾਂ ਫਾਇਦਾ ਹੁੰਦਾ, ਬੱਤੀ ਸੌ ਰੁਪਈਏ ਪਿੱਛੇ ਆਪਾਂ ਕਿਉਂ ਪਾਣੀ ਧਾਣੀ ਪੀਂਦੇ ਆ ਹਨਾ। ਇਸ ਕਰਕੇ ਵੀ ਇੱਕ ਮੈਂਸ ਆਪਦੇ ਘਰੇ ਰੱਖ ਲਿਆ ਕਰੋ। ਓਕੇ ਜੀ। ਅੱਜ ਤੁਹਾਨੂੰ ਦੱਸਾਂਗੇ ਵੀ ਘਰੇ ਮੱਝ ਰੱਖਣ ਦਾ ਫਾਇਦਾ ਹੈ ਕਿ ਡੈਰੀ ਤੋਂ ਦੁੱਧ ਲਿਆਉਣ ਦਾ ਫਾਇਦਾ ਹੈ।
ਪਹਿਲੀ ਗੱਲ ਤਾਂ ਵੀ ਘਰ ਦੇ ਦੁੱਧ ਵਰਗੀ ਰੀਸ ਨਹੀਂ ਹੁੰਦੀ ਹਨਾ, ਪਰ ਫੇਰ ਵੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹ ਖਰਚੇ ਬਚਾ ਕੇ ਚੱਲਦੀ ਹੈ ਹਨਾ, ਦੇਖਦੀ ਹੈ ਵੀ ਕਿੱਧਰ ਫਾਇਦਾ ਹੈ। ਉਵੇਂ ਆਪਾਂ ਦੱਸਦੇ ਹਾਂ ਤੁਹਾਨੂੰ। ਆਪਾਂ ਘਰੇ ਮੱਝ ਰੱਖ ਲਈ, ਇਹਦਾ ਦੱਸਦੇ ਹਾਂ। ਤੇ ਸੱਤ ਕਿੱਲੋ ਵਾਲੀ ਮੱਝ ਰੱਖ ਲਈ ਮੰਨ ਲਾ, ਜਿਹੜਾ ਸੱਤ ਕਿੱਲੋ ਦੁੱਧ ਦਿੰਦੀ ਹੈ, ਸਾਢੇ ਤਿੰਨ ਤੜਕੇ ਸਾਢੇ ਤਿੰਨ ਆਥਣੇ। ਇਹ ਆਪਾਂ ਲਿਆਂਦੀ ਅੱਸੀ ਹਜ਼ਾਰ ਦੀ, ਤੇ ਹਰਾ ਚਾਰਾ ਇਹਨੂੰ ਪਾਤਾ ਰੋਜ਼ ਦਾ ਚਾਲੀ ਕਿੱਲੋ, ਤੇ ਦਾਣਾ ਫੀਡ ਪਾਤਾ ਛੇ ਕਿੱਲੋ, ਠੀਕ ਹੈ। ਹਰਾ ਚਾਰਾ ਹੋ ਗਿਆ ਇੱਕ ਸੌ ਦਸ ਦਾ ਤੇ ਦਾਣਾ ਫੀਡ ਹੋ ਗਿਆ ਦੋ ਸੌ ਵੀਹ ਰੁਪਈਆਂ ਦਾ। ਟੋਟਲ ਇਹ ਇੱਕ ਦਿਨ ਦਾ ਹੋ ਗਿਆ ਤਿੰਨ ਸੌ ਤੀਹ ਰੁਪਈਏ, ਠੀਕ ਹੈ। ਤਿੰਨ ਸੌ ਤੀਹ ਨੂੰ ਜੇ ਆਪਾਂ ਮਹੀਨੇ ਤੇ ਕੱਢਾਂਗੇ ਤਾਂ ਨੜਿਨਵੇਂ ਸੌ ਰੁਪਈਆ ਬਣ ਗਿਆ, ਠੀਕ ਹੈ। ਤੇ ਨੜਿਨਵੇਂ ਸੌ ਗੁਣਾ ਬਾਰਾਂ ਜੇ ਆਪਾਂ ਸਾਲ ਦਾ ਕੱਢਾਂਗੇ ਤਾਂ ਇੱਕ ਲੱਖ ਅਠਾਰਾਂ ਹਜ਼ਾਰ ਅੱਠ ਸੌ ਦਾ ਹੋ ਗਿਆ। ਤੇ ਬਿਜਲੀ ਪਲੱਸ ਡਾਕਟਰ ਤੇ ਇਹਦਾ ਤਿੰਨ ਹਜ਼ਾਰ ਹੋ ਗਿਆ, ਤੇ ਵਿਆਜ ਹੋ ਗਿਆ ਦਸ ਹਜ਼ਾਰ ਰੁਪਈਆ, ਠੀਕ ਹੈ। ਤੇ ਟੋਟਲ ਇਹ ਹੋ ਗਿਆ ਟੋਟਲ ਇਹ ਹੋ ਗਿਆ ਜਿੰਨੇ ਦੀ ਮੈਂਸ ਲਿਆਂਦੀ ਸਾਰਾ ਕੁਛ ਲਾ ਕੇ ਦੋ ਲੱਖ ਅਠਾਸੀ ਸੌ ਰੁਪਈਆ ਹਨਾ। ਤੇ ਫੇਰ ਆਪਾਂ ਮੈਂਸ ਮੰਨ ਲਓ ਵੇਚਤੀ ਤੋਕੜ ਮੈਂਸ ਤੇ ਸੱਠ ਹਜ਼ਾਰ ਦੀ ਵੇਚਤੀ, ਤੇ ਮਗਰ ਰਹਿ ਗਿਆ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ। ਵੀ ਮੰਨ ਲਾ ਆਪਾਂ ਸਾਲ 'ਚ ਸਾਂਭਾ ਸੰਭਾਈ ਕਰਕੇ ਪੂਰੀ ਖੇਚਲਾ ਕਰਕੇ ਇੱਕ ਲੱਖ ਅੜਤਾਲੀ ਹਜ਼ਾਰ ਦਾ ਦੁੱਧ ਪੀ ਗਏ ਆਪਣੀ ਭਕਾਈ ਛੱਡ ਕੇ। ਤੇ ਹੁਣ ਆਪਾਂ ਡੈਰੀ ਦੇ ਦੁੱਧ ਦੀ ਗੱਲ ਕਰਦੇ ਹਾਂ ਹਨਾ। ਜਿਵੇਂ ਹੁਣ ਰੋਜ਼ ਆਪਾਂ ਸੱਤ ਕਿੱਲੋ ਦੁੱਧ ਲੈ ਲਿਆ, ਉਧਰ ਵੀ ਸੱਤ ਕਿੱਲੋ ਵਾਲੀ ਮੈਂਸ ਲਿਆਂਦੀ ਸੀ ਹਨਾ, ਰੇਟ ਸੱਠ ਰੁਪਈਏ ਹੈ, ਤੇ ਮਹੀਨੇ ਦਾ ਬਣ ਗਿਆ ਤੀਹ ਗੁਣਾ ਸੱਠ ਬਾਰਾਂ ਹਜ਼ਾਰ ਛੇ ਸੌ ਦਾ, ਠੀਕ ਹੈ। ਤੇ ਬਾਰਾਂ ਹਜ਼ਾਰ ਛੇ ਸੌ ਨੂੰ ਬਾਰਾਂ ਨਾਲ ਫੇਰ ਗੁਣਾ ਕਰਤੀ ਸਾਲ ਦਾ, ਸਾਲ ਦਾ ਬਣ ਗਿਆ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਰੁਪਈਆਂ ਦਾ ਦੁੱਧ। ਇੱਕ ਸਾਲ ਦਾ ਆਪਾਂ ਪੀ ਜਾਂਗੇ ਡੈਰੀ ਤੋਂ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਦਾ ਦੁੱਧ। ਤੇ ਉਧਰ ਆਪਾਂ ਪੀਤਾ ਸੀਗਾ ਇੱਕ ਲੱਖ ਅੜਤਾਲੀ ਹਜ਼ਾਰ ਦਾ, ਬੱਤੀ ਸੌ ਰੁਪਈਏ ਦੀ ਬਚਤ ਹੋਈ ਹੈ। ਤੇ ਆਪਾਂ ਇਹ ਤੇ ਕੋਈ ਖੇਚਲਾ ਨਹੀਂ ਕੀਤੀ, ਜਾ ਕੇ ਲਿਆਉਣਾ ਤੇ ਦੁੱਧ ਡੈਰੀ ਤੋਂ ਲਿਆਉਣਾ ਤੇ ਬਸ ਰੱਖਣਾ ਹਨਾ। ਤੇ ਉਹ 'ਚ ਭਕਾਈ ਵਾਲੀ ਹੁੰਦੀ ਹੈ। ਇਹਦਾ ਮਤਲਬ ਵੀ ਜੇ ਆਪਾਂ ਘਰੇ ਮੈਂਸ ਰੱਖਾਂਗੇ ਬਰਾਬਰ ਤਰਾਬਰ ਜੇ ਹਿਸਾਬ ਆਉਂਦਾ, ਪਰ ਘਰ ਦੇ ਦੁੱਧ ਵਰਗੀ ਰੀਸ ਨਹੀਂ। ਇਹ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਦਿੱਤਾ ਸੀ, ਮੰਨ ਲਾ ਕਿਹੜੇ ਦਾ ਆਪਾਂ ਫਾਇਦਾ ਹੁੰਦਾ, ਬੱਤੀ ਸੌ ਰੁਪਈਏ ਪਿੱਛੇ ਆਪਾਂ ਕਿਉਂ ਪਾਣੀ ਧਾਣੀ ਪੀਂਦੇ ਆ ਹਨਾ। ਇਸ ਕਰਕੇ ਵੀ ਇੱਕ ਮੈਂਸ ਆਪਦੇ ਘਰੇ ਰੱਖ ਲਿਆ ਕਰੋ। ਓਕੇ ਜੀ।